ਪੰਜਾਬ ਦੇ ਕਿਸਾਨਾਂ ਤੇ ਇਸ ਵਾਰ ਦੋਹਰੀ ਮਾਰ ਪੈ ਰਹੀ ਹੈ। ਇੱਕ ਪਾਸੇ ਹੜ੍ਹਾਂ ਨੇ ਬਰਬਾਦ ਕਰਤੀ ਫਸਲਾਂ ਪੰਜਾਬ ਦੇ ਵਿੱਚ ਔਰ ਦੂਸਰੇ ਪਾਸੇ ਚਾਈਨਾ ਵਾਇਰਸ ਦਾ ਜਿਹੜਾ ਹਮਲਾ ਹੋਇਆ, ਉਸ ਨਾਲ ਸਮਾਣਾ ਹਲਕੇ ਦੇ ਵਿੱਚ ਕਾਫੀ ਪੰਜਾਬ ਦੇ ਜਿਹੜੇ ਜ਼ਿਲ੍ਹੇ ਹੈ ਜਿੱਥੇ ਕਿ ਇਸ ਫਸਲ ਤੇ ਜਿਹੜਾ ਚਾਈਨਾ ਵਾਇਰਸ ਦਾ ਹਮਲਾ ਹੋਇਆ ਝੋਨੇ ਦੀ। ਸਮਾਣਾ ਹਲਕੇ ਦੇ ਪਿੰਡ ਰੰਧਾਵੇ 'ਚ ਖੜੇ ਹਾਂ। ਰੰਧਾਵੇ ਦੇ ਵਿੱਚ ਇਸ ਟਾਈਮ ਘੱਟੋ ਘੱਟ 150 ਏਕੜ ਦੇ ਕਰੀਬ ਫਸਲ ਦੀ ਬਿਜਾਈ ਇਨ ਕਿਸਾਨਾਂ ਨੇ ਕੀਤੀ ਠੇਕੇ ਤੇ ਲੈ ਕੇ। 70,000 ਰੁਪਏ ਠੇਕਾ ਲਿਆ, ਫਿਰ 25,000 ਦਵਾਈਆਂ ਤੇ ਬਿਜਾਈ ਤੇ ਖਰਚ ਕੀਤੇ। ਹੁਣ ਫਸਲ ਪੱਕ ਕੇ ਤਿਆਰ ਹੋ ਕੇ ਮੰਡੀ ਚ ਆਉਣ 'ਚ 2 ਰੁਪਏ ਕੀ ਆਸ ਬਣਦੀ ਹੈ ਵੀ ਦੀਵਾਲੀ ਆ ਰਹੀ ਹੈ, ਫਸਲ ਆਊਗੀ, ਕੋਈ ਤਿਉਹਾਰ ਮਨਾਵਾਂਗੇ, ਲੇਕਿਨ ਹਾਲਾਤ ਇਹਨਾਂ ਦੇ ਕਿਸ ਤਰ੍ਹਾਂ ਦੇ ਆ। ਨੂੰ ਫਸਲ ਤੇ ਸਿਰ ਤੇ ਆਸ ਹੁੰਦੀ ਹੈ ਵੀ ਬੱਚਿਆਂ ਵਾਸਤੇ ਤਿਉਹਾਰ ਆ ਰਹੇ ਹੈ, ਕੁਝ ਕਰਾਂਗੇ, ਲੇਕਿਨ ਪਰਮਾਤਮਾ ਕੀ ਕਰੋਪੀ ਸਮਝੀਏ ਜਾਂ ਮੰਨ ਲਓ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਹੋ ਰਹੀ ਹੈ, ਉਸ ਨਾਲ ਵੀ ਫਸਲਾਂ ਪ੍ਰਭਾਵਿਤ ਹੋ ਰਹੀਆਂ ਔਰ ਇਹ ਚਾਈਨਾ ਵਾਇਰਸ ਨੇ ਜੋ ਹਮਲਾ ਕੀਤਾ ਹੈ, ਇਨ ਕਿਸਾਨਾਂ ਦੀ ਕਮਰ ਤੋੜਤੀ ਹੈ। ਇਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਤੁਰੰਤ ਗਿਰਦਾਵਰੀ ਕਰਾ ਕੇ ਇਹਨਾਂ ਨੂੰ ਬਣਦਾ ਮੁਆਵਜ਼ਾ ਦਿਆ ਜਾਵੇ ਤਾਂ ਕਿ ਇਨ ਕਿਸਾਨਾਂ ਦਾ ਜੀਵਨ ਪੱਧਰ ਠੀਕ ਹੋ ਸਕੇ। ਗੱਲਬਾਤ ਕਰਦੇ ਹਾਂ ਫਸਲ ਦੇ ਉੱਪਰ ਕਿਸ ਤਰ੍ਹਾਂ ਹਮਲਾ ਹੋਇਆ ਹੈ।
ਮੈਂ ਤੇ ਕਹਿਣ ਜੋਗਾ ਤੇ ਕੁਝ ਹੈ ਹੀ ਨਹੀਂ, ਹੁਣ ਤੁਹਾਡੇ ਸਾਹਮਣੇ ਵੇ ਸਭ ਕੁਝ ਤੁਸੀਂ ਦੇਖ ਰਹੇ ਹੋ। ਇਹਦੇ ਤੋਂ ਕੋਈ ਆਸ ਨਹੀਂ ਨਾ। ਸਾਡੇ ਹੁਣ ਬੱਚੇ ਕਾਹਦੇ ਨਾਲ ਪਲਣਗੇ? ਅੱਗੇ ਪੜ੍ਹਾਈਆਂ ਦੇ ਖਰਚੇ ਨੇ, ਹੋਰ ਖਰਚੇ ਨੇ ਬੱਚਿਆਂ ਦੇ, ਲਾ ਲਓ ਵੀ ਘਰ ਹਾਂ ਆ ਸੁਸਾਇਟੀ ਖਰਚੇ ਨੇ, ਅੱਗੋਂ ਲੋਨ ਚੁੱਕੇ ਨੇ ਜੀ ਸਾਡੇ ਤੇ। ਲੋਨ ਕਿੱਥੋਂ, ਸਾਡੇ ਤੇ ਆੜ੍ਹਤੀ ਦੇ ਵੀ ਨਹੀਂ ਪੂਰੇ ਹੋਣੇ, ਕੋਈ ਸ਼ੈ ਨਹੀਂ ਇਹਦੇ ਵਿੱਚ। ਅਸੀਂ ਤੇ ਸਰਕਾਰ ਤੋਂ ਇਹ ਬੇਨਤੀ ਕਰਨੇ ਆ ਵੀ ਸਾਡੀ ਜਿੰਨੀ ਵੀ ਹੋ ਸਕਦੀ ਮਦਦ ਕੀਤੀ ਜਾਏ।
ਕਿਹੜੇ ਕਿਹੜੇ ਪਿੰਡ ਇਫੈਕਟਡ ਹੋਏ ਹੈ?
ਫੈਕਟਡ ਜੀ ਜ਼ਿਆਦਾ ਤੇ ਰੰਧਾਵਾ, ਘਰਿਆਲੀ ਸਾਹਿਬ ਨਾਲ ਲੱਗਦਾ, ਨਿਜ਼ਾਮਨੀ ਵਾਲਾ, ਇੱਧਰ ਬਾਜੀਗਰਾਂ ਦਾ ਡੇਰਾ ਪਿੱਛੇ, ਕਮਾਲਪੁਰ, ਬੀਹਪੁਰ, ਨਵਾਂ ਗਾਉਂ, ਅੱਗੇ ਡਕਾਲੇ ਤੱਕ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੈ। ਇਹ ਲਾ ਲਓ ਵੀ 0% ਹੀ ਹੋ ਗਏ ਨੇ ਜਿਹੜੀ ਤੇ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਹਾਂ ਜਰਨੈਲ ਸਿੰਘ ਜੀ, ਕੀ ਹਾਲਾਤ ਹੈ?
ਹਾਲਾਤ ਬਹੁਤ ਮਾੜੇ ਨੇ ਜੀ। ਮੈਂ 5 ਏਕੜ ਜ਼ਮੀਨ ਹੈ ਜਿਹੜੀ ਠੇਕੇ ਤੇ ਲਈ ਹੋਈ ਸੀ। ਆਹ ਤੁਸੀਂ ਵੇਖ ਹੀ ਸਕਦੇ ਹੋ ਜਿਹਦੇ ਹੁਣ ਮੈਨੂੰ ਕੋਈ ਉਮੀਦ ਨਹੀਂ ਤੇ ਸ਼ਾਇਦ ਕੰਪੈਨ ਵੀ ਇੱਥੇ ਕਿ ਕੰਪੈਨ ਤੋਂ ਵੀ ਵਢਾਵਾਂਗੇ ਤੇ ਵਢਾਈ ਸਾਨੂੰ ਆਪਣੇ ਪੱਲਿਓਂ ਪਵੇਗੀ। ਬਸ ਹੁਣ ਅੱਗੇ ਇਹ ਚਿੰਤਾ ਲੱਗੀ ਹੈ ਵੀ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰਾਂਗੇ, ਲਿਮਟਾਂ ਕਿੱਥੋਂ ਤਾਰਾਂਗੇ, ਕਿਉਂਕਿ ਅੱਧਾ ਪੰਜਾਬ ਪਹਿਲਾਂ ਹੀ ਪਾਣੀ ਨੇ ਮਾਰਤਾ ਤੇ ਰਹਿੰਦੀ ਖੁੰਦੀ ਚਾਈਨਾ ਵਾਇਰਸ ਜੋ ਆਇਆ ਹੈ, ਇਹ ਸਾਡੇ ਪਿੰਡ ਰੰਧਾਵੇ ਦੇ ਵਿੱਚ ਲਗਭਗ 150 ਏਕੜ ਜਿਹੜੇ ਕਿਸਾਨ ਜਿਹੜੇ ਅਫੈਕਟਡ ਹੋਏ ਨੇ। ਪਰ ਅਸੀਂ
150 ਏਕੜ ਤੋਂ ਵੱਧ ਫਸਲ ਦਾ ਨੁਕਸਾਨ। ਤੁਹਾਡਾ ਕੀ ਨਾਮ?
ਮਾਲਕ ਸਿੰਘ ਜੀ।
ਹਾਂ ਮਾਲਕ ਸਿੰਘ ਜੀ, ਕੀ ਹਾਲਾਤ?
ਹਾਲਾਤ ਬਹੁਤ ਬਿਹਤਰ ਨੇ ਜੀ ਇੱਥੇ, ਬਹੁਤ ਮਾੜੇ ਹਾਲਾਤ ਨੇ। 150 ਕਿੱਲਾ ਰੰਧਾਵੇ ਪਿੰਡ ਦੀ, ਬਹੁਤ ਮਾੜੇ ਹਾਲਾਤ ਨੇ ਇੱਥੇ। 70-70 ਹਜ਼ਾਰ ਰੁਪਇਆ ਠੇਕਾ ਦੇ ਕੇ, 25-25 ਹਜ਼ਾਰ ਰੁਪਇਆ ਖਰਚਾ ਕਰਕੇ ਲੱਖ ਲੱਖ ਰੁਪਏ ਨੂੰ ਪੈ ਗਏ। 1 ਰੁਪਈਏ ਦੀ ਆਸ ਨਹੀਂ ਇੱਥੋਂ।
ਹੁਣ ਕਰਜ਼ਾ ਕਿਵੇਂ ਤਾਰੋਗੇ?
ਕਰਜ਼ਾ ਕਿੱਥੋਂ ਤਾਰਨਾ? ਇਹਦੇ ਸਾਨੂੰ ਆਹ ਦੱਸਣ ਡਿਆ, ਭਵਿੱਖਾਂ ਦੱਸਣ ਡਿਆ ਵੀ ਸਾਨੂੰ ਤਾਂ ਜਵਾਕ ਪਾਲਣੇ ਕਿੱਥੋਂ ਮੁਸ਼ਕਲ ਹੋਏ ਨੇ।
ਕਿਸਾਨ ਦਾ ਭਵਿੱਖ ਧੁੰਦਲਾ ਹੁੰਦਾ ਜਾ ਰਿਹਾ ਹੈ।
ਅਗਲਾ ਜ਼ਮੀਨਾਂ ਵੇਚੇਗਾ।
ਹਾਂ, ਕੀ ਨਾਮ ਤੁਹਾਡਾ? ਇਹ ਜਿਹੜੇ ਕਿਸਾਨ ਹੈ, ਕਈਆਂ ਨੂੰ ਤਾਂ ਵਿਚਾਰਿਆਂ ਨੇ ਆਪਣੀ ਤਕਲੀਫ ਦੱਸਣ ਕੇ ਵੀ, ਕਿਉਂਕਿ ਇਹਨੂੰ ਤਾਂ ਕਹਿ ਰਹੇ ਕੰਬਾਈਨ ਨੇ ਵੀ ਇੱਥੇ ਇਹ ਵੱਢੇ ਜਾਣਾ, ਕਿਉਂਕਿ ਇਹਦੇ ਵਿੱਚ ਕੋਈ ਦਾਣਾ ਨਹੀਂ ਹੈ, ਕੁਛ ਨਹੀਂ ਹੈ।
ਵੇਖੋ ਵੀਰ ਜੀ, ਇਹਨੂੰ ਵੱਢਾਂਗੇ ਕਾਹਦੇ ਨਾਲ? ਇਹਨੂੰ ਮਸ਼ੀਨ ਵੱਢੇਗੀ ਕੀ? ਮਸ਼ੀਨ ਨੇ ਵੀ ਨਹੀਂ ਜੀ ਵੱਢਣਾ, ਇਹਦੇ ਵਿੱਚ ਕੋਈ ਦਾਣਾ ਨਹੀਂ ਨਾ ਇਹ ਮਸ਼ੀਨ ਦੇ ਕਾਟਰਵਾਲ ਚ ਆਏ।
ਔਰ ਇਸ ਕਰਕੇ ਕਿਸਾਨਾਂ ਦੀ ਜਿਹੜੀ ਫਸਲ ਹੈ, ਜਿਹੜੀ ਝੋਨੇ ਦੀ ਹੈ, ਇਸ ਕਿਸਮ ਦਾ ਨੁਕਸਾਨ।
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ ਕਿ ਜਿਹੜਾ ਕਿਸਾਨਾਂ ਦਾ ਇਹ ਨੁਕਸਾਨ ਹੋਇਆ ਵੀ ਸਾਡੇ ਸਤਿਕਾਰਯੋਗ ਨੇ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤਹਿਸੀਲਦਾਰ, ਪਟਵਾਰੀ ਕੋਈ ਕਮੇਟੀ ਬਣਾ ਕੇ ਜੋ ਸਾਡੇ ਪਿੰਡ ਨੇ ਇਹਨਾਂ ਦੀ ਗਿਰਦਾਵਰੀ ਕਰਾਈ ਜਾਏ ਵੀ ਕਿੱਥੇ ਕਿੰਨਾ ਨੁਕਸਾਨ ਹੋਇਆ। ਔਰ ਜਿੰਨੇ ਕਿਸਾਨਾਂ ਦਾ ਸਾਡੇ ਲਾ ਲਓ ਵੀ ਸਾਡਾ ਰੰਧਾਵੇ 'ਚ 150 ਏਕੜ ਹੈ, ਕਰਹਾਲੀ ਸਾਹਿਬ ਹੈ, ਨਿਜ਼ਾਮਣੀ ਵਾਲਾ, ਬੀਪੁਰ ਹੈ, ਨਵਾਂ ਗਾਉਂ ਹੈ, ਜਿੰਨਾ ਵੀ ਹੈਗਾ ਕੋਈ ਇਹੋ ਜਿਹਾ ਕਮੇਟੀ ਬਣਾ ਕੇ ਇਹਦਾ ਸਰਵੇਖਣ ਕਰਾਇਆ ਜਾਏ ਤੇ ਜੋ ਕਿ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਏ। ਨਹੀਂ ਤਾਂ ਕਿਸਾਨਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ। ਠੇਕੇ ਤੇ ਲੈ ਕੇ ਲੋਕਾਂ ਨੇ 70-70 ਹਜ਼ਾਰ ਨੂੰ ਲੈ ਕੇ ਇਹ ਖੇਤ ਜਿਹੜੇ ਲਏ ਸੀ ਤੇ ਇਹਨਾਂ ਦਾ ਦੇਖ ਲਓ ਹੁਣ ਕੀ ਹਾਲ ਹੈ, ਇਹਦੇ 'ਚ ਕੁਝ ਨਹੀਂ ਹੈਗਾ।
ਬੱਚਿਆਂ ਵਾਂਗੂ ਪਾਲੀ ਫਸਲ ਇਹਦੀ ਖਤਮ ਹੋ ਗਈ ਬਿਲਕੁਲ।
ਕੁਝ ਨਹੀਂ ਹੈ, ਬੱਚਿਆਂ ਤੋਂ ਵੀ ਵੱਧ ਪਾਲਦਾ ਕਿਸਾਨ ਵੀ ਆਊਗੀ ਮੰਡੀ 'ਚ ਸੌ ਉਮੀਦ ਹੁੰਦੀ ਹੈ ਅੱਗੇ ਵੀ ਅਸੀਂ ਹੁਣ ਆਊਗਾ, ਅੱਗੋਂ ਦੇ ਦਿਨ ਤਿਉਹਾਰ ਆ ਰਹੇ ਨੇ, ਦੀਵਾਲੀ ਆ ਰਹੀ ਹੈ, ਇਹ ਇਸ ਦੇ ਸਿਰ ਤੇ ਸੀਗਾ, ਇਹ ਅੱਜ ਖਤਮ ਹੈ।
ਹਾਂ।
ਕਿਸਾਨ।
ਅੱਜ ਕਿਸਾਨਾਂ ਦੇ ਖੇਤਾਂ ਦੀ ਵਿਜ਼ਿਟ ਦੌਰਾਨ ਦੇਖਣ ਚ ਆਇਆ ਕਿ ਜਿਹੜਾ ਡਵਾਰਫ ਵਾਇਰਸ ਦੀ ਵਜ੍ਹਾ ਤੋਂ ਪਹਿਲਾਂ ਵੀ ਕਾਫੀ ਇਲਾਕਾ ਜਿਹੜਾ ਹੈਗਾ ਇਫੈਕਟਡ ਹੋਇਆ ਸੀਗਾ ਤੇ ਕਿਸਾਨਾਂ ਨੂੰ ਦੁਬਾਰੇ ਝੋਨੇ ਦੀ ਰੀਟ੍ਰਾਂਸਪਲਾਂਟਿੰਗ ਵੀ ਕਰਨੀ ਪਈ ਸੀਗੀ। ਹੁਣ ਜਿਹੜੀ ਲੇਟਰ ਸਟੇਜ 'ਚ ਹੈ, ਹੁਣ ਫਸਲ ਜਿਹੜੀ ਹੈਗੀ ਹੈ ਪੱਕਣ ਦੇ ਕਗਾਰ ਤੇ ਆਈ ਹੋਈ ਹੈ, ਪਰੰਤੂ ਮੌਸਮ 'ਚ ਇਹੋ ਜਿਹੀ ਤਬਦੀਲੀ ਹੋਣ ਕਾਰਨ ਜਿਹੜੀ ਹਿਊਮਿਡਿਟੀ ਜ਼ਿਆਦਾ ਹੋਈ ਹੈ, ਉਹਦੇ ਕਰਕੇ ਡਵਾਰਫ ਵਾਇਰਸ ਲਈ ਉਹਦੀ ਡਿਵੈਲਪਮੈਂਟ ਦੇ ਲਈ ਇਹ ਕਲਾਈਮੇਟ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਫੇਵਰੇਬਲ ਹੋਇਆ, ਜਿਸ ਕਾਰਨ ਉਹਦਾ ਲੇਟਰ ਸਟੇਜ ਤੇ ਵੀ ਆਪਾਂ ਨੂੰ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤੇ ਕਿਸਾਨਾਂ ਦੀ ਫਸਲ ਜਿਹੜੇ ਖੇਤਾਂ 'ਚ ਇਸ ਚੀਜ਼ ਦਾ ਇਫੈਕਟ ਆਇਆ ਹੈ, ਉੱਥੇ ਡਵਾਰਫ ਹੋਣ ਦੇ ਨਾਲ ਨਾਲ ਫਸਲ ਜਿਹੜੀ ਹੈਗੀ ਪੀਲੀ ਹੋਣ ਦੇ ਨਾਲ ਨਾਲ ਸੁੱਕਣ ਵੀ ਲੱਗ ਪਈ ਹੈ। ਤੇ ਕਾਫੀ KVK ਦੇ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਨਾਲ ਗੱਲਬਾਤ ਕਰਨ ਤੋਂ ਪਤਾ ਲੱਗਿਆ ਕਿ ਇਹਦਾ ਕੋਈ ਇਲਾਜ ਇਸ ਟਾਈਮ ਤੇ ਸੰਭਵ ਨਹੀਂ ਹੈਗਾ, ਕਿਉਂਕਿ ਯੂਨੀਵਰਸਿਟੀ ਲੈਵਲ ਤੇ KVK level ਤੇ ਕਾਫੀ ਤਰ੍ਹਾਂ ਦੀ ਜਿਹੜੇ ਐਕਸਪੈਰੀਮੈਂਟ ਸੀਗੇ ਉਹ ਪਹਿਲਾਂ ਹੀ ਕਰਕੇ ਦੇਖ ਲਏ ਗਏ ਸੀਗੇ, ਪਰੰਤੂ ਉਹਦਾ ਕੋਈ ਖਾਸ ਅਸਰ ਦੇਖਣ 'ਚ ਨਹੀਂ ਆਇਆ। ਇਸ ਲਈ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਹੁਣ ਕਿਸੇ ਵੀ ਤਰ੍ਹਾਂ ਦਾ ਜਿਹੜਾ ਖਰਚਾ ਇਸ ਫਸਲ ਤੇ, ਜਿੱਥੇ ਡਵਾਰਫ ਵਾਇਰਸ ਦਾ ਪ੍ਰਕੋਪ ਹੈਗਾ ਤੇ ਫਸਲ ਬੌਨੀ ਰਹਿ ਗਈ ਹੈ ਤੇ ਪੱਤੇ ਸੁੱਕਣ ਲੱਗੇ ਨੇ, ਉੱਥੇ ਖਰਚਾ ਨਾ ਕੀਤਾ ਜਾਵੇ, ਕਿਉਂਕਿ ਆਲਰੇਡੀ ਕਿਸਾਨ ਜਿਹੜਾ ਹੈਗਾ ਉਹ ਪਹਿਲਾਂ ਬਹੁਤ ਖਰਚਾ ਕਰ ਚੁੱਕਿਆ ਹੈ। ਤੇ ਕੋਈ ਗੱਲ ਨਹੀਂ, ਐਤਕੀ ਪ੍ਰਮਾਤਮਾ ਵੱਲੋਂ, ਕਿਉਂਕਿ ਕਰੋਪੀ ਦਾ ਹੀ ਆਪਾਂ ਸਾਲ ਇਹਨੂੰ ਕਹੋਗੇ, ਕਿਉਂਕਿ ਪੂਰਾ ਪੰਜਾਬ ਪਹਿਲੀ ਬਾੜ ਦੇ ਹੇਠ ਆਉਣ ਕਾਰਨ ਬਹੁਤ ਹੀ ਜਾਨੀ ਤੇ ਮਾਲੀ ਨੁਕਸਾਨ ਆਪਣੇ ਪੰਜਾਬ ਦਾ ਹੋਇਆ, ਪਰੰਤੂ ਫਿਰ ਵੀ ਕਿਸਾਨ ਦੀ ਆਵਾਮ ਦੇ ਵਧੀਆ ਤਰੀਕੇ ਨਾਲ ਉਹਨਾਂ ਦੇ ਆਪਸੀ ਸਹਿਯੋਗ ਦੇ ਨਾਲ ਉਸ ਸਾਰੀ ਚੀਜ਼ ਨੂੰ ਵੀ ਪੰਜਾਬ ਨਜਿੱਠਣ 'ਚ ਬੜਾ ਕਾਮਯਾਬ ਰਿਹਾ। ਤੇ ਮੈਂ ਆਸ ਕਰਦਾ ਹਾਂ ਕਿ ਨੈਕਸਟ ਜਿਹੜਾ ਸੀਜ਼ਨ ਹੈਗਾ, ਕਣਕ ਦਾ ਜਿਹੜਾ ਸੀਜ਼ਨ ਆਊਗਾ, ਉਹ ਪ੍ਰਮਾਤਮਾ ਆਪਣੇ ਲਈ ਵਧੀਆ ਲੈ ਕੇ ਆਊਗਾ। ਤੇ ਮੇਰੀ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਜਿੱਥੇ ਡਵਾਰਫ ਵਾਇਰਸ ਦਾ ਅਟੈਕ ਹੈਗਾ ਉਹਨੂੰ ਐਜ਼ ਸੱਚ ਹੀ ਛੱਡ ਦਿੱਤਾ ਜਾਵੇ ਤੇ ਉਹਦੇ 'ਚ ਕੋਈ ਵੀ ਵਾਧੂ ਖਰਚਾ ਕਰਨ ਦੀ ਖੇਚਲ ਨਾ ਕੀਤੀ ਜਾਵੇ, ਤਾਂ ਜੋ ਜਿਹੜਾ ਆਪਣਾ ਫਾਈਨੈਂਸ਼ਲੀ ਹੈ ਹੋਰ ਲੋਸ ਨਾ ਹੋਵੇ। ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.